ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗੁ ਧਨਾਸਰੀ ਮਹਲਾ ਪਹਿਲਾ। ਗਗਨ ਮੈਂ ਥਾਲ ਰਵਿ ਚੰਦ ਦੀਪਕ, ਬਨੇ ਤਾਰਕਾ ਮੰਡਲ ਜਨਕ ਮੋਤੀ। ਧੂਪ ਮਲਿਆਨ ਲੋ ਪਵਨ ਚਵਰੋ, ਕਰੇ ਸਗਲ ਬਨਰਾਏ ਫਲੰਤ ਜੋਤੀ। ਕੈਸੀ ਆਰਤੀ ਹੋਏ ਪਬ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਬਜੰਤ ਭੇਰੀ। ਰਹਾਉ। ਸਹਿਸ ਤਬ ਨੈਣ ਨੰਨ ਨੈਣ ਹੈ ਤੋਇ ਕੋ, ਸਹਿਸ ਮੂਰਤ ਨੰਨਾ ਏਕ ਤੋਹੀ। ਸਹਿਸ ਪਦ ਬਿਮਲ ਨੰਨ ਏਕ ਪਦ ਗੰਧ, ਬਿਨ ਸਹਿਸ ਤਬ ਗੰਧ ਇਬ ਚਲਤ ਮੋਹੀ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੇ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਭਤ ਮਨੋ, ਅਨਦਿਨ ਮੋਹੇ ਆਹੀ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੰਗ ਕੋ, ਹੋਏ ਜਾਤੇ ਤੇਰੇ ਨਾਏ ਵਾਸਾ। ਹਰਿ ਚਰਨ ਕਮਲ ਮਕਰੰਦ ਲੋਭਤ ਮਨੋ, ਅਨਦਿਨ ਮੋਹੇ ਆਹੀ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੰਗ ਕੋ, ਹੋਏ ਜਾਤੇ ਤੇਰੇ ਨਾਏ ਵਾਸਾ। ਇਹ ਸ਼ਬਦ ਧੰਨ ਧੰਨ ਚਬਰ ਛਤਰ ਦੇ ਮਾਲਕ, ਗੁਰਤਾ ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗੁ ਧਨਾਸਰੀ ਵਿੱਚ ਪਹਿਲੇ ਪਾਤਸ਼ਾਹ ਜੀ ਦਾ ਉਚਾਰਿਆ ਹੋਇਆ ਸ਼ਬਦ ਅੰਗ ਤੇਰਾਂ ਤੇ ਸੁਸ਼ੋਭਿਤ ਹੈ। ਜਦੋਂ ਸਤਿਗੁਰੂ ਜਗਨਨਾਥਪੁਰੀ ਦੇ ਵਿੱਚ ਜਾਂਦੇ ਹੈ ਤੇ ਮੰਦਰ ਦੇ ਵਿੱਚ ਜਦੋਂ ਜਾਂਦੇ ਹੈ ਤੇ ਉੱਥੇ ਆਰਤੀ ਦੀਵੇ ਜਗਾ ਕੇ ਕਰ ਰਹੇ, ਉਹ ਬਾਹਰ ਆ ਜਾਂਦੇ ਹੈ, ਆਰਤੀ ਨਹੀਂ ਕਰਦੇ। ਆਰਤੀ ਹੋਣ ਤੋਂ ਬਾਅਦ ਉਹਨਾਂ ਦੇ ਨਾਲ ਬੜਾ ਭੈੜੀ ਤਰ੍ਹਾਂ ਉੱਥੇ ਦੇ ਪੁਜਾਰੀਆਂ ਨੇ ਕੀਤਾ ਕਿ ਤੁਸੀਂ ਆਰਤੀ ਕਿਉਂ ਨਹੀਂ ਕੀਤੀ।
ਉਹਨਾਂ ਨੇ ਕਿਹਾ, ਇਹ ਜੋ ਤੁਸੀਂ ਆਰਤੀ ਕਰਦੇ ਹੈ, ਕਿਸ ਦੀ ਕਰਦੇ ਹੈ? ਆਰਤੀ ਤਾਂ ਪਰਮਾਤਮਾ ਦੀ ਆਪਣੇ ਆਪ ਹੋ ਰਹੀ ਹੈ। ਸਾਰੀ ਸ੍ਰਿਸ਼ਟੀ ਉਹਦੀ ਆਰਤੀ ਕਰ ਰਹੀ ਹੈ, ਸਾਰੀ ਬਨਸਪਤੀ ਉਹਦੀ ਆਰਤੀ ਕਰ ਰਹੀ ਹੈ, ਪਰ ਤੁਸੀਂ ਆਰਤੀ ਕਿਸ ਦੀ ਕਰਦੇ? ਸੋ ਜਿਹੜੇ ਉਹਨਾਂ ਨੇ ਦੀਪ ਜਗਾਏ ਸੀ, ਥਾਲੀ ਘੁਮਾ ਰਹੇ ਸੀ ਦੀਪੇ ਦੀਵੇ ਜਗਾ ਕੇ, ਉਹਨਾਂ ਦਾ ਉਹਨਾਂ ਨੇ ਖੰਡਨ ਕੀਤਾ। ਸਤਿਗੁਰੂ ਕਹਿ ਰਹੇ ਹੈ, ਗਗਨ ਮੈਂ ਥਾਲ ਰਵੀ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ। ਕਹਿੰਦੇ ਜਿਹੜੇ ਤੁਸੀਂ ਦੀਵੇ ਜਗਾ ਰਹੇ ਹੈ, ਇਹ ਤਾਂ ਦੋ ਦੀਵੇ ਜਗਦੇ ਹੈ, ਸੂਰਜ ਤੇ ਚੰਦਰਮਾ। ਔਰ ਜਿਹੜਾ ਤੁਹਾਡੇ ਕੋਲ ਥਾਲ ਹੈ, ਇਹ ਗਗਨ ਹੈ। ਉਹਦਾ ਗਗਨ ਦੇ ਵਿੱਚ ਥਾਲ ਜਿਹੜਾ ਹੈ, ਗਗਨ ਉਸ ਦਾ ਥਾਲ ਜਿਹੜਾ ਬਣਿਆ ਹੋਇਆ, ਉਹਦੇ ਵਿੱਚ ਸੂਰਜ ਤੇ ਚੰਦਰਮਾ ਦੋ ਦੀਵੇ ਜਗ ਰਹੇ ਹੈ। ਬਨੇ ਤਾਰਕਾ ਮੰਡਲ ਜਨਕ ਮੋਤੀ। ਕਹਿੰਦੇ ਬਾਕੀ ਜਿਹੜੇ ਤਾਰੇ ਹੈ, ਇਹ ਉਹਦਾ ਮੰਡਲ ਬਣਿਆ ਹੋਇਆ ਹੈ, ਮੋਤੀਆਂ ਦੀ ਤਰ੍ਹਾਂ ਚਮਕ ਰਹੇ ਹੈ। ਧੂਪ ਮਲਿਆਨ ਲੋ ਪਵਨ ਚਵਰੋ ਕਰੇ ਸਗਲ ਬਨਰਾਏ ਫਲੰਤ ਜੋਤੀ। ਕਹਿੰਦੇ ਤੁਸੀਂ ਧੂਪ ਜਗਾ ਰਹੇ, ਪਰ ਇੱਥੇ ਤਾਂ ਮਲਿਆਲ ਜਿਹੜਾ ਪਰਬਤ ਹੈ, ਮੱਲਿਆ ਪਰਬਤ, ਉਸ ਦੀ ਹਵਾ ਦੇ ਵਿੱਚੋਂ ਸੁਗੰਧੀਆਂ ਆ ਰਹੀਆਂ, ਕਿਉਂਕਿ ਉੱਥੇ ਚੰਦਨ ਦੇ ਬੂਟੇ ਹੈ। ਧੂਪ ਮਲਿਆਨ ਲੋ ਪਵਨ ਚਬਰੋ ਕਰੇ ਸਗਲ ਬਨਰਾਏ ਫਲੰਤ ਜੋਤੀ। ਸਾਰੀ ਬਨਸਪਤੀ ਕਹਿੰਦੇ ਮਹਿਕ ਰਹੀ ਹੈ, ਇਹ ਉਹਦੀ ਆਰਤੀ ਹੋ ਰਹੀ ਹੈ ਪ੍ਰਮਾਤਮਾ ਦੀ। ਇਹ ਸਾਰੀ ਸਮੱਗਰੀ ਦੱਸ ਰਹੇ ਹੋ ਕਿ ਗਗਨ ਮੈਂ ਥਾਲ ਰਵੀ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ। ਤੁਸੀਂ ਇੱਕ ਥਾਲ ਲਿਆ, ਥਾਲ ਦੇ ਵਿੱਚ ਦੀਵੇ ਟਿਕਾਏ, ਉਹਦੇ ਵਿੱਚ ਬੱਤੀਆਂ ਰੱਖ ਕੇ ਦੀਵੇ ਜਗਾ ਲਏ, ਔਰ ਦੀਵੇ ਜਗਾ ਕੇ ਤੁਸੀਂ ਧੂਪ ਧੁਖਾ ਰਹੇ ਹੈ ਤੇ ਪਰਮਾਤਮਾ ਦੇ ਅੱਗੇ ਦੀਵਿਆਂ ਨੂੰ ਘੁਮਾ ਰਹੇ ਹੈ। ਇਹ ਤਾਂ ਸਾਰੀ ਸ੍ਰਿਸ਼ਟੀ ਉਹਦੀ ਹੈ, ਤੁਹਾਡੀ ਇਸ ਆਰਤੀ ਨੂੰ ਕੌਣ ਦੇਖਦਾ? ਉਹ ਤਾਂ ਪੂਰੀ ਦੁਨੀਆ ਦਾ ਮਾਲਕ ਹੈ। ਉਹਦੀ ਆਰਤੀ ਜਿਹੜੀ ਹੈ, ਜਿਹੜੇ ਤੁਸੀਂ ਦੀਵੇ ਲੈ ਕੇ, ਤੇਲ ਲੈ ਕੇ, ਧੂਪ ਲੈ ਕੇ ਕਰ ਰਹੇ ਹੈ, ਇਹਨਾਂ ਚੀਜ਼ਾਂ ਦੀ ਤਾਂ ਲੋੜ ਹੀ ਹੈ ਨਹੀਂ। ਲੋੜ ਤਾਂ ਉਸ ਦਾ ਨਾਮ ਦੀ ਸਿਫਤ ਸਲਾਹ ਕਰਨ ਦੀ ਹੈ। ਇਹਨਾਂ ਚੀਜ਼ਾਂ ਦਾ ਹੀ ਖੰਡਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਰ ਰਹੇ। ਨਾਮ ਤੇਰੋ ਆਰਤੀ ਮਜਨ ਮਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਆਸਨੋ, ਨਾਮ ਤੇਰੋ ਉਰਸਾ, ਨਾਮ ਤੇਰੋ ਕੇਸਰ ਲੈ ਛਟਕਾਰੇ। ਨਾਮ ਤੇਰੋ ਅੰਬਲਾ, ਨਾਮ ਤੇਰੋ ਚੰਦਨੋ, ਕਸ ਜਪ ਨਾਮ ਲੈ ਤੁਝ ਕੋ ਚਾਰੇ। ਸਭ ਕੁਛ ਕਹਿੰਦੇ ਤੇਰਾ ਹੈ, ਤੇਰੇ ਦਿੱਤੇ ਦਾ ਮੈਂ ਅੱਗੇ ਰੱਖ ਕੇ ਕੀ ਆਰਤੀ ਕਰਾਂ?
ਕਿਹੜੀ ਅਰਦਾਸ ਕਰਾਂ? ਮੈਂ ਤਾਂ ਸਿਰਫ ਤੇਰੇ ਨਾਮ ਦੀ ਹੀ ਆਰਤੀ ਕਰਨੀ ਚਾਹੁੰਦਾ, ਕਿਉਂਕਿ ਅਰਦਾਸ ਤਾਂ ਮਨ 'ਚ ਹੋਣੀ ਹੈ। ਪਰ ਇਹ ਲੋਕ ਦਿਖਾਵੇ ਦੀਆਂ ਆਰਤੀਆਂ ਦਾ ਖੰਡਨ ਕੀਤਾ ਗੁਰੂਆਂ ਨੇ। ਕੈਸੀ ਆਰਤੀ ਹੋਏ? ਕਹਿੰਦੇ ਕਿਹੋ ਜਿਹੀ ਆਰਤੀ ਹੈ? ਭਵ ਖੰਡਨਾ, ਜਿਹੜਾ ਦੁਨੀਆ ਦਾ ਸਾਰਾ ਦੁੱਖ ਕੱਟਣ ਵਾਲਾ ਹੈ, ਤੇਰੀ ਆਰਤੀ। ਅਨਹਤਾ ਸ਼ਬਦ ਬਜੰਤ ਪੇਰੀ। ਕਹਿੰਦੇ ਤੁਸੀਂ ਕਿਹੜੀ ਆਰਤੀ ਕਰ ਰਹੇ? ਉੱਥੇ ਤਾਂ ਰਸ ਇੱਕੋ ਹੀ ਅਨਹਤ ਸ਼ਬਦ ਵੱਜ ਰਿਹਾ ਔਰ ਜਿਹੜੇ ਨਗਾਰੇ ਵੱਜ ਰਹੇ ਸਦਾ ਹੀ ਵੱਜਦੇ ਹੈ, ਕਿਤੇ ਰੁਕਦੇ ਨਹੀਂ ਹੈ। ਪਰ ਤੁਸੀਂ ਕਿਹੜੀ ਆਰਤੀ ਕਰਦੇ? ਸ਼ਾਮ ਪੈ ਗਈ, ਆਰਤੀ ਕਰ ਲਈ। ਉਹਦੀ ਆਰਤੀ ਤਾਂ ਚੌਵੀ ਘੰਟੇ ਹੋ ਰਹੀ ਹੈ, ਇੱਕ ਖਿੰਨ ਵੀ ਆਰਤੀ ਟੁੱਟ ਨਹੀਂ ਰਹੀ। ਸਾਰੀ ਕੁਦਰਤ, ਸਾਰੀ ਬਨਸਪਤੀ ਉਹਦੀ ਆਰਤੀ ਕਰ ਰਹੇ ਹੈ, ਅਰਦਾਸ ਕਰ ਰਹੇ ਹੈ। ਸਹਿਸ ਤਬ ਨੈਣ ਨਨ ਨੈਣ ਹੈ ਤੋਹੇ ਕੋ, ਸਹਿਸ ਮੂਰਤ ਨੰਨਾ ਏਕ ਤੋਹੀ। ਕਹਿੰਦੇ ਹਜ਼ਾਰਾਂ ਨੈਣ ਹੈ, ਕਿਸ ਦੇ? ਅਸਥੂਲ ਦੇ। ਪਰ ਜਦੋਂ ਨਿਰਗੁਣ ਹੈ, ਕਹਿੰਦੇ ਫਿਰ ਨੈਣ ਹੀ ਹੈ ਨਹੀਂ। ਕਹਿੰਦੇ ਉਹ ਸਾਰਿਆਂ ਦੇ ਵਿੱਚ ਰਮਿਆ ਹੋਇਆ ਤੇ ਹਜ਼ਾਰਾਂ ਹੀ ਨੈਣ ਹੈ, ਪਰ ਜਦੋਂ ਉਹ ਨਿਰਗੁਣ ਰੂਪ ਦੇ ਵਿੱਚ ਹੈ, ਸਰੂਪ ਦੇ ਵਿੱਚ ਹੈ, ਤਾਂ ਫਿਰ ਕੋਈ ਨੈਣ ਹੀ ਹੈ ਨਹੀਂ। ਸਹਿਸ ਤਬ ਨੈਣ ਨਨ ਨੈਣ ਹੈ ਤੋਹੇ ਕੋ, ਸਹਿਸ ਮੂਰਤ ਨੰਨਾ ਇੱਕ ਤੋਹੀ। ਕਹਿੰਦੇ ਹਜ਼ਾਰਾਂ ਹੀ ਉਸ ਦੀਆਂ ਰੂਪ ਨਜ਼ਰ ਆ ਰਹੇ ਹੈ, ਪਰ ਜਦੋਂ ਨਿਰਗੁਣ ਹੈ ਫਿਰ ਕੋਈ ਰੂਪ ਹੀ ਹੈ ਨਹੀਂ, ਕੋਈ ਮੂਰਤੀ ਹੈ ਨਹੀਂ, ਕੋਈ ਆਕਾਰ ਹੀ ਹੈ ਨਹੀਂ। ਅਦਰਵਾਈਜ਼ ਚੁਰਾਸੀ ਲੱਖ ਜੂਨ ਇਹ ਜੋ ਹੈ, ਇਹ ਸਾਰੀਆਂ ਜੂਨਾਂ ਦੇ ਵਿੱਚ ਉਹ ਰਮਿਆ ਹੋਇਆ ਪਰਮਾਤਮਾ ਜਿਸ ਦੀ ਆਰਤੀ ਕਰ ਰਹੇ ਹੈ। ਸਹਿਸ ਪਦ ਮਿਬਲ ਨਨ ਏਕ ਪਦ ਗੰਧ ਬਿਨ ਸਹਿਸ ਤਬ ਗੰਧ ਇਬ ਚਲਤ ਮੋਹੀ। ਕਹਿੰਦੇ ਉਹਦੇ ਹਜ਼ਾਰਾਂ ਹੀ ਕਦਮਾਂ ਪੈਰ ਹੈ, ਬੜੇ ਪਵਿੱਤਰ ਪੈਰ ਹੈ, ਪਰ ਜਦੋਂ ਨਿਰਗੁਣ ਹੈ ਉਹਦਾ ਕੋਈ ਵੀ ਪੈਰ ਨਹੀਂ ਹੈ। ਹਜ਼ਾਰਾਂ ਹੀ ਨਾਸਕਾ ਬਣੀਆਂ, ਨੱਕ ਬਣੇ ਹੈ, ਪਰ ਜਦੋਂ ਨਿਰਗੁਣ ਸਰੂਪ ਹੈ, ਨਿਰਗੁਣ ਰੂਪ ਹੈ, ਤਾਂ ਫਿਰ ਇੱਕ ਵੀ ਨੱਕ ਹੈ ਨਹੀਂ ਜਿਹਦੇ ਨਾਲ ਸੁਗੰਧੀ ਇਹਨੂੰ ਪਤਾ ਲੱਗੇ। ਕਿਉਂਕਿ ਇਹ ਸੁਗੰਧੀ ਜਿਹੜੀ ਤੁਸੀਂ ਧੂਪ ਧਖਾ ਰਹੇ ਆ, ਧੂਪ ਮੰਨ ਲਿਆ ਲੋ ਪਵਨ ਚ ਵਰੋ ਕਰੇ ਸਗਲ ਬਨਰਾਏ ਫਲੰਤ ਜੋਤੀ। ਜਦੋਂ ਉਹ ਇੱਕ ਰੂਪ ਦੇ ਵਿੱਚ ਹੈ, ਪਰਮਾਤਮਾ ਆਪਣੇ ਰੂਪ ਦੇ ਵਿੱਚ ਹੈ, ਤਾਂ ਕੋਈ ਵੀ ਨੈਣ ਨਹੀਂ ਹੈ, ਕੋਈ ਵੀ ਮੂਰਤ ਨਹੀਂ ਹੈ, ਕੋਈ ਵੀ ਉਹਦਾ ਕਦਮ ਨਹੀਂ ਹੈ, ਕੋਈ ਵੀ ਉਹਦਾ ਨਾਸਕਾ ਨਹੀਂ ਹੈ, ਕੋਈ ਵੀ ਨੱਕ ਨਹੀਂ ਹੈ। ਸਭ ਮੈਂ ਜੋਤ ਜੋਤ ਹੈ ਸੋਏ। ਉਸ ਪਰਮਾਤਮਾ ਦੀ ਸਭ ਦੇ ਵਿੱਚ ਜੋਤ ਹੈ।
ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਜਿੰਨੀ ਦੇਰ ਤੱਕ ਜੋਤ ਹੈ, ਉਨੀ ਦੇਰ ਤੱਕ ਸੂਝ ਬੂਝ ਹੈ, ਉਨੀ ਦੇਰ ਤੱਕ ਚਾਨਣ ਹੈ। ਜਦੋਂ ਜੋਤ ਵਿੱਚੋਂ ਨਿਕਲ ਜਾਂਦੀ ਹੈ ਤਾਂ ਇਹੋ ਹੀ ਸਰੀਰ ਹੁੰਦਾ, ਇਹਨੂੰ ਕੋਈ ਨਹੀਂ ਪੁੱਛਦਾ। ਫਿਰ ਕਹਿੰਦੇ ਭੂਤ ਬਣ ਗਿਆ, ਪ੍ਰੇਤ ਬਣ ਗਿਆ, ਚੱਕ ਕੇ ਅੱਗ ਲਾ ਦਿੰਦੇ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਸਾਰਿਆਂ ਦੇ ਵਿੱਚੋਂ ਪ੍ਰਮਾਤਮਾ ਦੀ ਜੋਤ ਹੈ। ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਸਤਿਗੁਰੂ ਸਮਝਾ ਰਹੇ ਪੰਡਤਾਂ ਨੂੰ, ਤੁਸੀਂ ਜਿਹੜੇ ਇਹ ਦੀਵੇ ਬਾਲ ਕੇ ਚਾਨਣਾ ਕਰ ਰਹੇ ਹੈ, ਇਹ ਨਹੀਂ ਚਾਨਣ। ਜੋਤ ਤਾਂ ਤੁਹਾਡੇ ਅੰਦਰ ਹੈ, ਉਹਨੂੰ ਦੇਖੋ, ਇਹੋ ਜਿਹੀ ਆਰਤੀ ਕਰੋ, ਇਹੋ ਜਿਹਾ ਅਰਦਾਸ ਕਰੋ, ਕਿਉਂਕਿ ਸੰਤ ਉਤਾਰੇ ਆਰਤੀ ਦੇਵ ਸ਼੍ਰੋਮਣੀਏ, ਉਰ ਅੰਤਰ ਤਹਾਂ ਪੈਸ ਬਿਨ ਰਸਨਾ ਨਾਮ ਪਣੀਏ। ਉਹ ਤਾਂ ਹਿਰਦੇ ਦੇ ਵਿੱਚ ਆਰਤੀ ਉਤਾਰਨੀ ਪੈਂਦੀ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਹੈ, ਦੇਵ ਉਤਾਰੇ ਆਰਤੀ, ਸੰਤ ਉਤਾਰੇ ਆਰਤੀ ਦੇਵ ਸ਼੍ਰੋਮਣੀਏ, ਉਰ ਅੰਤਰ ਤਹਾਂ ਪੈਸ ਬਿਨ ਰਸਨਾ ਨਾਮ ਪਣੀਏ। ਹਿਰਦੇ ਦੇ ਵਿੱਚ ਨਾਮ ਜਪਿਆ ਜਾਂਦਾ, ਉਹ ਆਰਤੀ ਹੈ। ਉਹ ਤਾਂ ਜ਼ਬਾਨ ਵੀ ਨਹੀਂ ਹਿਲਦੀ, ਕਿਉਂਕਿ ਅਕਥ ਕਥਾ ਹੈ। ਉਸ ਦੀ ਅਕਥ ਕਥਾ ਇਹ ਜ਼ਬਾਨ ਕੀ ਕਰ ਸਕਦੀ ਹੈ? ਇਸ ਕਰਕੇ ਉਹਨਾਂ ਨੇ ਆਰਤੀ ਜਿਹੜੀ ਪੰਡਤ ਕਰ ਰਹੇ ਸੀ ਉਹਦਾ ਖੰਡਨ ਕੀਤਾ ਤੇ ਦੱਸਿਆ ਕਿ ਕੁਦਰਤ ਸਾਰੀ ਹੀ ਉਹਦੀ ਆਰਤੀ ਦੇ ਵਿੱਚ ਲੱਗੀ ਹੋਈ ਹੈ। ਗੁਰ ਸਾਖੀ ਜੋਤ ਪ੍ਰਗਟ ਹੋਏ। ਇਹ ਪਤਾ ਕਿੱਥੋਂ ਲੱਗਦਾ ਕਿ ਜੋਤ ਅੰਦਰ ਹੈ? ਗੁਰੂ ਦੀ ਸਿੱਖਿਆ ਤੋਂ। ਗੁਰ ਸਾਖੀ ਜੋਤ ਪ੍ਰਗਟ ਹੋਏ। ਜੇਕਰ ਸਮਝ ਪੈਣੀ ਹੈ ਤਾਂ ਗੁਰੂ ਦੀ ਸਿੱਖਿਆ ਤੋਂ ਪੈਣੀ ਹੈ ਕਿ ਜੋਤ ਸਾਡੇ ਜਿਹੜੀ ਅੰਦਰ ਹੈ, ਅਸੀਂ ਕਿਵੇਂ ਉਹਨੂੰ ਦੇਖ ਸਕਦੇ ਹਾਂ। ਨੌ ਦਰਵਾਜ਼ੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਇਹ ਨੌ ਦੇ ਨੌ ਦਰਵਾਜ਼ੇ ਗੁਰੂ ਦੀ ਸਿੱਖਿਆ ਦੇ ਨਾਲ ਬੰਦ ਹੋ ਜਾਂਦੇ ਹੈ ਤੇ ਦਸਵਾਂ ਜਿਹੜਾ ਖੁੱਲ ਜਾਂਦਾ ਹੈ। ਜੋ ਤਿਸ ਭਾਵੇ ਸੋ ਆਰਤੀ ਹੋਏ। ਫਿਰ ਸਾਨੂੰ ਉਹ ਜਿਹੜੀ ਜੋਤ ਹੈ ਉਹ ਜਦੋਂ ਨਜ਼ਰ ਆ ਜਾਂਦੀ ਹੈ, ਫਿਰ ਉਹਦੀ ਅਸਲੀ ਆਰਤੀ ਅਸੀਂ ਉਤਾਰ ਰਹੇ ਹਾਂ। ਫਿਰ ਅਸੀਂ ਦੁਨੀਆ ਦੇ ਹਰਖ ਸੋਗ ਨੂੰ ਬਰਾਬਰ ਸਮਝ ਲੈਂਦੇ ਹਾਂ, ਕੰਚਨ ਲੋਹ ਸਮਾਨ ਸਮਝ ਲੈਂਦੇ ਹਾਂ। ਕਾਮ ਕ੍ਰੋਧ ਲੋਭ ਮੋਹ ਹੰਕਾਰ ਖਤਮ ਹੋ ਜਾਂਦਾ, ਕਿਉਂਕਿ ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ, ਜਿਨ੍ਹਾਂ ਨੂੰ ਉਸ ਪਰਮਾਤਮਾ ਦਾ ਪਿਆਰਾ ਮਿਲ ਗਿਆ, ਉਹਨਾਂ ਨੂੰ ਜੋਤ ਜਿਹੜੀ ਹੈ ਸਿੱਖਿਆ ਦੇ ਨਾਲ ਮਿਲ ਜਾਂਦੀ ਹੈ, ਦੇਖ ਲੈਂਦੇ ਹੈ, ਫਿਰ ਉਹਨਾਂ ਨੂੰ ਵੀ ਸੂਝ-ਬੂਝ ਪੈ ਜਾਂਦੀ ਹੈ ਕਿ ਅਸੀਂ ਤਾਂ ਉਸ ਪਰਮਾਤਮਾ ਤੋਂ ਵਿਛੜੇ ਹੋਏ ਹਾਂ। ਅਸੀਂ ਆਰਤੀ ਜਿਹੜੀ ਲੋਕ ਦਿਖਾਵੇ ਦੀ ਕਰਦੇ ਹਾਂ, ਲੋਕ ਦਿਖਾਵੇ ਦੀ ਆਰਤੀ ਨਹੀਂ, ਉਹਨਾਂ ਨੇ ਕਿਹਾ ਕੁਦਰਤ ਆਰਤੀ ਕਰ ਰਹੀ ਹੈ, ਸਾਰੀ ਸ੍ਰਿਸ਼ਟੀ ਆਰਤੀ ਕਰ ਰਹੀ ਹੈ। ਤੁਸੀਂ ਲੋਕ ਦਿਖਾਵੇ ਦੀ ਆਰਤੀ ਨਾ ਕਰੋ, ਆਪਣੇ ਮਨ 'ਚ ਉਸ ਪਰਮਾਤਮਾ ਦਾ ਸਿਮਰਨ ਕਰੋ। ਹਰ ਚਰਨ ਕਮਲ ਮਕਰੰਦ ਲੋਭਤ ਮਨੋ ਅਨਦਿਨ ਮੋਹਿ ਆਹੀ ਪਿਆਸ। ਕਹਿੰਦੇ ਤੁਹਾਡੇ ਚਰਨ ਕਮਲ ਜਿਹੜੇ ਹੈ ਉਹਨਾਂ ਦਾ ਭੌਰਾ ਮੈਂ ਬਣ ਜਾਵਾਂ, ਹਰ ਸਮੇਂ ਮੈਨੂੰ ਲੋਭ ਹੋ ਜਾਵੇ, ਮੈਂ ਉਹਨਾਂ ਦੇ ਚਰਨ, ਤੁਹਾਡੇ ਚਰਨ ਕਮਲਾਂ ਦੇ ਵਿੱਚ ਭੌਰੇ ਬਣ ਕੇ ਉਹਦੀ ਸੁਗੰਧ ਦੇ ਵਿੱਚ ਮਸਤ ਹੋ ਜਾਵਾਂ। ਅਨਦਿਨ ਮੋਹਿ ਆਹੀ ਪਿਆਸਾ, ਮੈਨੂੰ ਇਹੋ ਤਾਂਘ ਪੈਦਾ ਕਰ ਦਿਓ, ਦਿਨ ਰਾਤ ਮੈਨੂੰ ਤੇਰੇ ਇਸ ਚਰਨਾਂ ਦੇ ਲੁਭਾਈ ਮੈਂ ਤੱਕਦਾ ਰਹਾਂ, ਤਾਂਘ ਦੇ ਵਿੱਚ ਰਹਾਂ ਕਿ ਮੈਂ ਚਰਨ ਕਮਲਾਂ ਦੇ ਨਾਲ ਜੁੜ ਜਾਵਾਂ। ਕਿਰਪਾ ਕਰੋ, ਇਹੋ ਅਰਦਾਸ ਕਰਨੀ ਹੈ ਕਿ ਤੁਹਾਡੇ ਚਰਨ ਕਮਲ ਜਿਹੜੇ ਹੈ ਉਹ ਮੇਰੇ ਹਿਰਦੇ ਦੇ ਵਿੱਚ ਟਿਕ ਜਾਣ, ਦਿਨ ਰਾਤ ਉਹਨਾਂ ਦਾ ਨਾਮ ਜਪਿਆ ਜਾਵੇ। ਕਿਰਪਾ ਜਲ ਦੇ ਨਾਨਕ ਸਾਰੰਗ ਕੋ, ਹੋ ਜਾਤੇ ਤੇਰੇ ਨਾਏ ਬਾਸਾ। ਸਤਿਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਹੈ ਕਿ ਮੈਨੂੰ ਪਪੀਹੇ ਨੂੰ ਆਪਣੇ ਨਾਮ ਦਾ ਅੰਮ੍ਰਿਤ ਦਿਓ, ਨਾਮ ਦਾ ਜਲ ਦਿਓ, ਤਾਂ ਕਿ ਤੁਹਾਡਾ ਉਹ ਜਿਹੜੇ ਬੂੰਦ ਹੈ ਉਹ ਮੇਰੀ ਪਿਆਸ ਮਿਟਾ ਦੇਵੇ ਔਰ ਮੇਰਾ ਵਾਸਾ ਜਿਹੜਾ ਹੈ ਤੁਹਾਡੇ ਚਰਨਾਂ 'ਚ ਹੋ ਜਾਵੇ। ਇਹ ਅਸਲੀ ਆਰਤੀ ਜਿਹੜੀ ਹੈ ਇਹੋ ਜਗਨਨਾਥਪੁਰੀ ਦੇ ਵਿੱਚ ਸਤਿਗੁਰੂ ਪਹਿਲੇ ਪਾਤਸ਼ਾਹ ਜੀ ਨੇ ਕੀਤੀ ਔਰ ਇਹ ਆਰਤੀ ਸੁਣ ਕੇ ਸਾਰਿਆਂ ਦੇ ਮਨ ਜਿਹੜੇ ਸ਼ਾਂਤ ਹੋ ਗਏ, ਕਿਉਂਕਿ ਜਿਹੜੇ ਤੁਸੀਂ ਦੁਨੀਆ ਜਿਹੜੇ ਪਦਾਰਥਾਂ ਦੇ ਨਾਲ ਆਰਤੀ ਕਰਦੀ ਹੈ, ਇਹ ਪਦਾਰਥਾਂ ਦੀ ਤਾਂ ਕੋਈ ਲੋੜ ਹੀ ਨਹੀਂ, ਕਿਉਂਕਿ ਉੱਥੇ ਤਾਂ ਤਨ ਮਨ ਅਰਪੋ ਪੂਜ ਚਰਾਵੋ ਗੁਰ ਪ੍ਰਸਾਦੀ ਨਿਰੰਜਨ ਪਾਵੋ। ਦੂਧ ਤਬਸ਼ਰੇ ਥਨੇ ਬਟਾਰਿਓ, ਫੂਲ ਭੰਵਰੇ ਜਲ ਮੀਨ ਬਗਾਰਿਓ। ਇਹਨਾਂ ਚੀਜ਼ਾਂ ਦੇ ਨਾਲ ਆਰਤੀ ਨਹੀਂ ਹੋ ਸਕਦੀ। ਇਹ ਤਾਂ ਸਾਰੀਆਂ ਚੀਜ਼ਾਂ ਹੀ ਉਸ ਦੀਆਂ ਦਿੱਤੀਆਂ ਹੋਈਆਂ। ਕਿਹੜੀ ਚੀਜ਼ ਸੁੱਚੀ ਹੈ ਜਿਸ ਦੇ ਨਾਲ ਤੁਸੀਂ ਆਰਤੀ ਕਰਨੀ ਹੈ? ਸਿਰਫ ਤੇ ਸਿਰਫ ਉਹਦੀ ਸਿਫਤ ਸਲਾਹ ਨਾਮ ਦੇ ਵਿੱਚ, ਸਿਮਰਨ ਦੇ ਵਿੱਚ ਜੁੜ ਕੇ, ਸਤਸੰਗ ਦੇ ਵਿੱਚ ਜੁੜ ਕੇ ਹੀ ਅਸਲੀ ਆਰਤੀ ਹੈ। ਸੋ ਸਤਿਗੁਰੂ ਜਿਹੜੀ ਆਰਤੀ ਸਮਝਾ ਰਹੇ ਹੈ, ਇਹ ਸਮਝ ਕੇ ਅਸੀਂ ਵੀ ਮਨ ਨੂੰ ਉਸ ਪਾਸੇ ਨੂੰ ਮੋੜ ਕੇ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੁੜ ਜਾਈਏ, ਜਿਹੜੀ ਕਿ ਸਤਿਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਹੈ ਕਿ ਪਪੀਹੇ ਨੂੰ ਤਾਂਘ ਹੈ ਕਿ ਮੈਨੂੰ ਸਮੱਤੀ ਬੂੰਦ ਮਿਲੇ। ਉਹ ਤਾਂ ਹੀ ਮਿਲਣੀ ਹੈ ਜੇਕਰ ਹਰ ਸਮੇਂ ਅਸੀਂ ਪਰਮਾਤਮਾ ਦੇ ਚਰਨ ਕਮਲਾਂ ਦਾ ਓਟ ਚ ਤੱਕਾਂਗੇ, ਆਸਰਾ ਤੱਕਾਂਗੇ, ਸੱਚ ਦੇ ਮਾਰਗ ਤੇ ਚੱਲਾਂਗੇ। ਆਓ ਬੇਨਤੀ ਕਰੀਏ, ਅਰਦਾਸ ਕਰੀਏ ਕਿ ਸੱਚ ਤੇ ਮਾਰਗ ਤੇ ਤੋਰਨ ਲਈ ਪਰਮਾਤਮਾ ਸਵਾਸਾਂ ਦੀ ਜੋ ਪੂੰਜੀ ਰਹਿੰਦੀ ਹੈ, ਆਪਣੀ ਕਿਰਪਾ ਕਰੋ, ਮਿਹਰ ਕਰੋ, ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ ਅਤੇ ਜੋ ਇਹ ਭਾਵ ਭਾਵਨਾ ਦਾ ਗਿਆਨ ਹੈ, ਅੱਖਰੀ ਗਿਆਨ ਨਹੀਂ ਹੈ, ਇਸ ਦੇ ਅਰਥਾਂ ਨੂੰ ਮਨ ਦੇ ਵਿੱਚ ਵਸਾਉਣ ਲਈ ਆਪਣੀ ਕਿਰਪਾ ਕਰੋ। ਕੋਈ ਅਰਥ ਨਹੀਂ ਕਰ ਸਕਦਾ, ਤੁਸੀਂ ਜਾਣਦੇ ਹੋ, ਕਿਉਂਕਿ ਦੁਨਿਆਵੀ ਜੀਵ ਤੁਹਾਡੀ ਜਿਹੜੀ ਗੁਰਬਾਣੀ ਉਚਾਰੀ ਹੋਈ ਹੈ ਉਸ ਦੇ ਅਰਥ ਕਰਨ ਦੇ ਯੋਗ ਨਹੀਂ ਹੈ, ਪਰ ਤੁਹਾਡੀ ਦਿੱਤੀ ਹੋਈ ਬੁੱਧੀ ਦੇ ਅਨੁਸਾਰ ਤੁਸੀਂ ਹੀ ਸ਼ਕਤੀ ਬਖਸ਼ ਸਕਦੇ ਹੋ। ਆਓ ਇਹੋ ਹੀ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਕਿ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ ਔਰ ਆਪਣੀ ਮਿਹਰ ਰੱਖੋ। ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।